ਅਹਿਮ ਬਿੱਲ ਜਿਹੜਾ ਹੈਗਾ ਉਹ ਪਾਸ ਹੋਇਆ ਵਿਧਾਨ ਸਭਾ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਫਾਇਦਾ ਜਿਹੜਾ ਹੈਗਾ ਉਹ ਇਸ ਦਾ ਲੋਕਾਂ ਨੂੰ?
ਦੇਖੋ, ਪੰਜਾਬ ਦੇ ਵਿੱਚ NOC ਦੀ ਪ੍ਰੋਬਲਮ ਜਿਹੜੀ ਆ ਉਹ ਬਹੁਤ ਵੱਡੀ ਪ੍ਰੋਬਲਮ ਸੀਗੀ। ਬੜੇ ਲੰਬੇ ਸਮੇਂ ਤੋਂ ਲੋਕ ਇਹਦੇ ਨਾਲ ਜਿਹੜਾ ਆ ਜੂਝ ਰਹੇ ਸੀਗੇ। ਕੋਈ ਅਨਆਥੋਰਾਈਜ਼ਡ ਕਲੋਨੀਜ਼ ਦੇ ਵਿੱਚ ਲੋਕਾਂ ਨੇ ਆਪਣੀ ਕਮਾਈ ਦੇ ਨਾਲ ਕੋਈ ਪਲਾਟ ਖਰੀਦ ਲਏ, ਪਰ ਐਕਚੁਅਲ ਉਹਦੇ ਫਿਰ ਨਾ ਤਾਂ ਮੀਟਰ ਲੱਗਦੇ ਸੀਗੇ, ਨਾ ਸੀਵਰੇਜ ਪੈਂਦਾ ਸੀਗਾ, ਨਾ ਕੋਈ ਸਟਰੀਟ ਲਾਈਟਾਂ ਲੱਗਦੀਆਂ ਸੀਗੀਆਂ। ਉਹਦੇ ਨਾਲ ਉਹਨਾਂ ਨੂੰ ਬਹੁਤ ਬਹੁਤ ਪ੍ਰੋਬਲਮ ਹੁੰਦੀ ਸੀਗੀ, ਨਾ ਰਜਿਸਟਰੀ ਹੋ ਰਹੀ ਸੀਗੀ ਕਿਉਂਕਿ ਉੱਥੇ NOC ਦੀ ਕੰਡੀਸ਼ਨ ਸੀਗੀ। ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ ਹੈ ਕਿ 500 ਗਜ਼ ਤੱਕ ਦੇ ਜਿਹੜੇ ਪਲਾਟ ਨੇ ਉਹਨਾਂ ਵਾਸਤੇ ਕੋਈ ਵੀ NOC ਦੀ ਜ਼ਰੂਰਤ ਜਿਹੜੀ ਆ ਉਹ ਨਹੀਂ ਪਏਗੀ।
ਅੱਗੇ ਤੋਂ ਵੀ ਜਿਹੜੀ ਅਵੈਧ ਕਲੋਨੀਆਂ ਨੇ ਉਹਨਾਂ ਦੇ ਉੱਤੇ ਰੋਕ ਲੱਗੇ?
ਨਹੀਂ, ਇਹ ਅੱਗੇ ਤੋਂ ਨਹੀਂ, ਇਹ ਹੁਣ ਤੱਕ ਹੀ ਆ। ਜਿਨ੍ਹਾਂ ਨੇ ਜੁਲਾਈ ਲਾਸਟ ਤੱਕ ਜਿਹੜੇ ਨੇ ਉਹ ਕੋਈ ਬਿਆਨੇ ਕੀਤੇ ਨੇ ਜਾਂ ਕੋਈ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਦੇ ਵਿੱਚ ਹੋਈ ਆ 10% ਦੀ, ਉਹਨਾਂ ਤੇ ਇੰਪਲੀਮੈਂਟ ਹੋਏਗਾ। ਬਾਕੀ ਇਸ ਤੋਂ ਬਾਅਦ ਜਿਹੜੀਆਂ ਵੀ ਕੋਈ ਇਲੀਗਲ ਕਲੋਨੀਆਂ ਨੇ ਉਹਨਾਂ ਤੇ ਆਪਦੇ ਆਪ ਹੀ ਰੋਕ ਲੱਗ ਜੂਗੀ।